ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਵੀ ਮਿੱਤਰੋ, ਕੀ ਹਾਲ ਚਾਲ ਆ? ਨਮਸਤੇ, ਨਮਸਤੇ। ਹੋਰ ਰਾਹੁਲ, ਕਿੱਦਾਂ? ਠੀਕ ਆ? ਠੀਕ ਆ ਬਾਈ ਜੀ, ਤੁਸੀਂ ਦੱਸੋ ਮੇਰੇ ਭਰਾ, ਕਿੱਦਾਂ, ਸਾਰੇ ਠੀਕ ਹੋ? ਬਾਈ, ਇਹਦੇ ਵਿੱਚ 30 ਤੋਂ 35 ਖੁੱਡੇ ਉੱਡੇ ਆ ਇਸ ਮੈਚ ਦੇ ਵਿੱਚ। ਛੇ ਛੇ ਕਬੂਤਰ ਉੱਡਦੇ ਪਏ ਆ। ਕੁਝ ਭਰਾਵਾਂ ਦੇ ਤੇ ਛੇ ਦੇ ਛੇ ਬਹਿ ਗਏ ਆ ਤੇ ਕਈਆਂ ਦੇ ਛੇ ਦੇ ਛੇ ਉੱਡਦੇ ਪਏ ਆ। ਤੇ ਕਾਫੀ ਅਜੇ ਤੱਕ ਛੱਤਾਂ ਵਧੀਆ ਚੱਲਣ ਡਿਆ ਆ। ਇੱਕ ਇੰਜੋਏ ਆ ਵੀਰੇ, ਟੂਰਨਾਮੈਂਟ ਦਾ ਇੰਜੋਏ ਕਰਦੇ ਸਾਰੇ ਭਰਾ। ਤੇ ਉੱਡਦੇ ਪਏ ਆ ਆਪਣੇ ਛੇ ਦੇ ਛੇ। ਕਾਫੀ ਭਰਾ ਹੈਗੇ ਜਿਨ੍ਹਾਂ ਦੇ ਅਜੇ ਤੱਕ ਉੱਡਦੇ ਪਏ ਆ। ਤੇ ਇਹਦੇ ਵਿੱਚ 10 ਵਜੇ ਦਾ ਬਾਰਡਰ ਸੀ। ਬਾਕੀ ਅੱਜ ਗਰਮੀ ਚੰਗੀ ਆ, ਵਧੀਆ। ਮੇਰੇ ਖਿਆਲ ਨਾਲ 2-3 ਵਜੇ ਤੱਕ ਜਿਹੜਾ ਅੱਜ ਖੁਲਾਸਾ ਹੋ ਜੂ, ਨਿਬੜ ਜੂ ਅੱਜ, ਕਿਉਂਕਿ ਗਰਮੀ ਦੇ ਹਿਸਾਬ ਦੇ ਨਾਲ ਜਿਹੜੇ ਕਬੂਤਰ ਉੱਡਦੇ ਆ। ਪਹਿਲੇ ਦਿਨ ਗਰਮੀ ਪਈ ਆ, ਆਪਣੇ ਮੈਚ ਐਰਕਾਂ ਕਬੂਤਰ ਉਡਾਣ ਦਾ ਉਹ ਮਜ਼ਾ ਨਹੀਂ ਆਇਆ ਬਾਈ, ਕਿਉਂਕਿ ਤੀਜੇ ਦਿਨ ਮੀਂਹ ਪੈ ਜਾਂਦਾ ਸੀ, ਮੋਇਸਚਰਾਈਜ਼ਰ ਬਹੁਤ, ਹਵਾ 'ਚ ਨਮੀ ਹੋ ਜਾਂਦੀ ਸੀ, ਕਬੂਤਰ ਲੰਬੇ ਹੋ ਜਾਂਦੇ ਸੀਗੇ ਸੀ। ਤੇ ਮਤਲਬ ਖਿਡਾਰ ਨਹੀਂ ਇਸ ਮੌਸਮ ਦੇ ਵਿੱਚ ਦੇਖਣ ਨੂੰ ਮਿਲੀ। ਇਸ ਮੌਸਮ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਜਿਹੜੇ ਨਹੀਂ ਸੀ ਉੱਡਦੇ, ਉਹ ਵੀ ਉੱਡੇ ਨੇ। ਕਬੂਤਰ ਦਾ ਖਿਡਾਰ ਦਾ ਪਤਾ ਲੱਗਦਾ ਜਦੋਂ ਲੋ ਪੈਂਦੀ ਆ, ਗਰਮੀ ਪੈਂਦੀ। ਅੱਜ ਗਰਮੀ ਹੈਗੀ ਆ, ਅੱਜ ਗਰਮੀ ਆ। ਅੱਜ ਆਪਾਂ ਕਹਾਂਗੇ ਹਾਂ ਵੀ ਅੱਜ ਵਧੀਆ ਟੈਂਪਰੇਚਰ ਆਇਆ ਆ, ਵੀ ਅੱਜ ਬਾਜ਼ੀਆਂ ਵੀ ਨਿਬੜਨਗੀਆਂ। ਤੇ ਵਧੀਆ ਬਾਕੀ ਉੱਡਦੇ ਪਏ ਆ ਬਹੁਤ ਸਾਰੇ ਭਰਾਵਾਂ ਦੇ। ਤੇ ਹਾਰ ਜਿੱਤ ਨੂੰ ਇੱਥੇ ਮੁੱਖ ਨਹੀਂ ਰੱਖਿਆ ਜਾਂਦਾ, ਇੱਥੇ ਇੰਜੋਇਮੈਂਟ ਕੀਤਾ ਜਾਂਦਾ ਆ। ਕਿਉਂਕਿ ਇਹਦੇ ਵਿੱਚ ਉਹਨਾਂ ਭਰਾਵਾਂ ਨੇ ਵੀ ਹਿੱਸਾ ਲਿਆ ਜਿਹਨਾਂ ਭਰਾਵਾਂ ਦੇ ਬਹੁਤ ਘੱਟ ਉੱਡਦੇ ਸੀ, ਉਹ ਵੀ ਕਹਿੰਦੇ, "ਭਾਜੀ, ਅਸੀਂ ਨਜ਼ਾਰਾ ਲੈਣਾ।" ਮੈਂ ਕਿਹਾ, "ਬਿਲਕੁਲ, ਬਿਲਕੁਲ।" ਤੇ ਜਿੰਨੇ ਭਰਾਵਾਂ ਦੇ ਆਪਾਂ ਨਾਂ ਲਿਖੇ ਸੀ, 30 ਤੋਂ 35 ਖੁੱਡੇ ਨੇ। ਫੇਰ ਤੁਹਾਨੂੰ ਦੱਸ ਦਈਏ ਕਿ ਵਧੀਆ ਇੰਜੋਇਮੈਂਟ ਚੱਲਦਾ ਪਿਆ ਆ। ਬੰਦਿਆਂ ਨਾਲ ਤੁਹਾਨੂੰ ਮਿਲਾਨੇ ਆ। ਕੁਝ ਭਰਾ ਆਪਣੇ ਉੱਧਰ ਬੈਠੇ ਹੋਏ ਨੇ ਤੇ ਬਾਜੀ ਜਿਹੜੀ ਆ ਚੱਲਦੀ ਪਈ ਆ, ਤੇ ਮਿਲਾਉਂਦੇ ਤੁਹਾਨੂੰ, ਗੱਲਬਾਤ ਕਰਾਉਂਦੇ ਆ, ਪੂਰੀ ਅਪਡੇਟ ਦੇਵਾਂਗੇ ਅੱਜ। ਅੱਜ ਘਰੇ ਹੀ ਆ, ਸਿਹਤ ਠੀਕ ਨਹੀਂ ਸੀ ਥੋੜ੍ਹੀ ਮੇਰੀ, ਤੇ ਮੈਂ ਕਿਹਾ ਭਰਾਵਾਂ ਨੂੰ ਸ਼ੌਂਕ ਕਰਾ ਦਿੰਦੇ ਹਾਂ, ਕਿਉਂਕਿ ਐਤਕਾਂ ਬਾਜ਼ੀਆਂ ਆਪਾਂ ਲਾਈਵ ਬਹੁਤ ਘੱਟ ਦਿਖਾ ਸਕੇ ਤੁਹਾਨੂੰ। ਮੈਂ ਵੀਰੇ ਆਪ ਦਰਅਸਲ ਕਾਪੀ ਤੇ ਹੁੰਦਾ ਹੈਗਾ ਸੀ ਤੇ ਉਹਦੇ ਕਰਕੇ ਥੋੜ੍ਹੇ ਬਿਮਾਰ ਵੀ ਹੋ ਗਏ, ਗਰਮੀ ਹੋ ਗਈ ਜ਼ਿਆਦਾ। ਤੇ ਹੁਣ ਆਪਾਂ ਜਿਹੜਾ ਹੈਗਾ ਆ ਅੱਜ ਘਰ ਦਾ ਮੈਚ ਉੱਡਿਆ ਹੋਇਆ, ਫੇਰ ਦੱਸ ਦਈਏ, ਇਹ ਹੈਗਾ ਬਰਸੋਲਾ ਕਬੂਤਰ ਕਲੱਬ ਗੁਰਦਾਸਪੁਰ ਜ਼ਿਲ੍ਹੇ ਵੱਲੋਂ, ਨਿੱਕੂ ਵੀਰ ਵੱਲੋਂ ਉਡਾਇਆ ਹੋਇਆ। ਤੇ ਵਧੀਆ ਜਿਹੜਾ ਮੈਚ ਚੱਲਦਾ ਪਿਆ ਆ। ਬਾਕੀ ਵੀਰ ਉੱਧਰ ਬੈਠੇ ਨੇ ਛੱਤ ਤੇ, ਮੁਨਸਫ ਵੀ ਉੱਧਰ ਬੈਠਾ, ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਆ ਤੇ ਗੱਲਬਾਤ ਆਪਾਂ ਕਰਾਉਂਦੇ ਆ ਬਾਈ ਜੀ।
ایدھر اپنی چھت آ بائی، ایہہ چھتریاں لگیاں ہوئیاں آ، پر آپاں اپر نہیں جا سکدے۔ آہ لائٹ لگی ہوئی آ تے منصف دی اجازت توں بغیر کوئی ایدھر چھت تے نہیں جا سکدا۔ ایہہ پوڑیاں ساڈیاں تے منصف جیہڑا سامنے کوٹھے تے بیٹھا ہویا آ۔ آپاں چلدے آں تے گل بات کردے آں۔ ہور بھرا وی آئے ہوئے نیں ایس ٹائم، کیونکہ انجوائمنٹ جیہڑا لگاتار سارے بھرا کردے ہوئے۔ ایہہ سامنے ساڈا ایدھر چھت آ، کوٹھا آ، جیہدے اتے بیٹھ جاندے نیں، ایتھے چھاں آ جاندی آ دوپہر توں بعد۔ ایہہ بیٹھے نیں ایدھر بھرا۔ ہور وی کداں مترا؟ سامنے ای آ؟ سامنے آ بئی، 6 دے 6۔ منصف اے بھرا آیا ہویا سیٹھی گروپ ولوں۔ تے ایہہ اپنا پنوں ویر آ تے جونٹی ویر آ، بیٹھے ہوئے نیں دوربین دے نال جیہڑے اوہ چیک کردے پئے نیں کبوتراں نوں بائی۔ جنے وی بھرا نال جڑے نیں، سب دا دھنواد آ۔
ہیلو، ہاں جی۔ بھراوا، کبوتر دیکھدا پیا واں۔ بھراوا، توں لائیو دیکھ کے توں مینوں فون لا تا، کبوتر دیکھدے پئے مینوں۔ بھراوا، کبوتر توں فون کٹوں گا، فیر دیکھوں گا کبوتر۔
تیلو آ، تیلو۔ ہاں۔
ٹھیک آ۔
لائیو چلدا، دیکھدے پئے آ۔ کون ای؟
امب۔
ہیں؟
امب۔
امب ای کی کہندا؟
کہندا فون تے لگا کبوتر دیکھ۔
توں بھرا چھاویں بہہ جا، بیمار نہ ہوئیں، سامਣੇ اڈن دے۔ تینوں پتا ایتھے کیہڑا کسے دے ایتھے ہور رہ گیا، ایتھے چھاویں دیکھ۔ دھپ بڑی آ بھراوا، دھپ زیادی آ بئی، سارے سامਣੇ اڈن ڈئے آ کبوتر۔
گرمی اج ہیگی آ۔
گرمی اج پوری آ۔
پوری گرمی اے، کل وی گرمی۔
ٹیمپریچر وی ودھیا آ۔ سامਣੇ چھت ایتھوں پوری دکھدی آ بئی۔ تے آہ جیہڑی ساڈے گھاٹے دا سودا سامਣੇ ٹینکی۔ ایہدے تے جی پنج کبوتر آوارہ رہندے آ ہن پکے۔ جسلے کبوتر نیویں آؤندے آ تے اوہ ਠੱਪ ਠੱਪ کردے آ لاگے وی نال ای بہہ جے ایتھے۔ سب توں وڈا گھاٹا ٹینکی کردی آ۔ ٹھیک آ، ٹھیک آ، کرو کرو انجوائمنٹ۔ منی لدھیانہ ویر، دھنواد آ بائی جنے وی بھرا نال جڑے ہوئے آ۔ تے اج آپاں تہانوں ایہدا پورا رزلٹ وی دساں گے بائی بازی دا۔
ਬਈ ਡੱਬੇ ਬੱਚੇ ਹੈ ਨਹੀਂ ਆਪਣੇ ਕੋਲ, ਜੇਹੜੇ ਸੀ ਉਹ ਲੈ ਗਏ ਬੰਦੇ, ਇੱਕ ਜੋੜੀ ਬਚੀ ਬਸ ਡੱਬਿਆਂ ਦੀ ਸਾਡੇ ਕੋਲ। ਰਾਮ ਰਾਮ ਜੀ ਗੁਰਦੇਵ ਹਰਿਆਣੇ ਤੋਂ ਬਾਈ। ਧੁੱਪ ਪੂਰੀ ਚਮਕੀ ਪਈ ਆ। ਇੱਦਾਂ ਦੇ ਦਿਨ ਹੋਣੇ ਚਾਹੀਦੇ ਆ, ਫੇਰ ਬਾਜ਼ੀਆਂ ਦਾ ਆਉਂਦਾ ਨਜ਼ਾਰਾ। ਇਹ ਭਰਾ ਸਾਰੇ ਇੱਥੇ ਬੈਠੇ ਹੋਏ ਨੇ ਤੇ ਪੂਰਾ ਵਧੀਆ ਜਿਹੜਾ ਮਾਹੌਲ ਬਣਿਆ ਹੋਇਆ। ਆਪਾਂ ਨੂੰ ਬਈ ਜਿੱਤ ਹਾਰਨਾ ਨਹੀਂ ਹੁੰਦਾ, ਆਪਾਂ ਵੀ ਇੰਜੋਇਮੈਂਟ ਕਰਦੇ ਵੇਂ, ਮਜ਼ਾ ਲਈਦਾ, ਨਜ਼ਾਰਾ ਲਈਦਾ ਪੂਰਾ। ਬਾਈ ਜੀ ਜਦ ਮਰਜ਼ੀ ਆ ਜਿਓ, ਕੋਈ ਚੱਕਰ ਹੀ ਨਹੀਂ। 2-3 ਦਿਨ ਘਰ ਆ ਬਾਈ, 12 ਤਰੀਕ ਤੋਂ ਬਾਅਦ ਅਸੀਂ ਕੰਮ ਤੇ ਚੱਲ ਜਾਣਾ, ਕਿਉਂਕਿ ਵਿਹਲਿਆਂ ਨੂੰ ਵੀਰੇ 2-3 ਮਹੀਨੇ ਹੋ ਗਏ ਆ। ਤੇ ਹੁਣ ਆਪਾਂ ਜਿਹੜਾ ਹੈਗਾ ਆ ਅੱਗੇ ਕੰਮ ਸ਼ੁਰੂ ਕਰ ਦੇਣਾ। ਹੁਣ ਹੂਟਰ ਲਾਣੇ ਦੁਬਾਰਾ, ਆਰਡਰ ਆਏ ਹੋਏ ਆ ਭਰਾਵਾਂ ਦੇ, ਪਹਿਲਾਂ ਆਪਾਂ ਲਾਏ ਨਹੀਂ ਤੇ ਹੁਣ ਆਪਾਂ ਜਾਵਾਂਗੇ ਲਾਉਣ ਵਾਸਤੇ ਜੀ। ਅੱਜ ਬਾਈ ਆਪਣੇ ਜਿਹੜੇ ਹੈ ਨਵੇਂ ਹੀ ਪਾਏ ਆ, ਲਗਭਗ ਦੋ ਤਿੰਨ ਪੁਰਾਣੇ ਕਬੂਤਰ ਆ, ਬਾਕੀ ਸਾਰੇ ਹੀ ਨਵੇਂ ਪਾ ਤੇ ਆ। ਅੱਜ ਤੇ ਸੰਭਾਲੇ ਸੰਭੂਲੇ ਵੀ ਨਹੀਂ ਬਾਈ, ਇੱਦਾਂ ਹੀ ਛੱਡੇ ਹੋਏ। ਤੁਹਾਨੂੰ ਸਿੱਧਾ ਦੱਸ ਦਈਏ, ਮੈਂ ਬਿਮਾਰ ਸੀ, ਮੈਨੂੰ ਦਰਅਸਲ ਟਾਈਫਾਇਡ ਹੋ ਗਿਆ ਸੀ ਤੇ ਜ਼ਿਆਦਾ ਮੈਂ ਉੱਪਰ ਥੱਲੇ ਆਇਆ ਗਿਆ ਨਹੀਂ, ਨਾ ਹੀ ਮੈਂ ਕੋਈ ਪਾਣੀ ਦਿੱਤਾ, ਖੁੱਡੇ 'ਚ ਹੀ ਉੱਦਾਂ ਹੀ ਰਹਿਣ ਦਿੱਤੇ ਸੀ ਤੇ ਸਵੇਰ ਨੂੰ ਬਸ ਆਪਾਂ ਛੱਡ ਦਿੱਤੇ ਆ। ਆਪਣਾ ਜਾਲ ਬਾਈ ਆਹ ਦੇਖੋ ਸਾਹਮਣੇ ਦਿਖਦਾ ਪਿਆ ਆ, ਦੂਰੋਂ ਹੀ ਦਿਖਾਣ ਦੇ ਆ। ਆਹ ਦੇਖੋ, ਇਹ ਜਾਲ ਆ, ਵਿੱਚ ਛਤਰੀਆਂ ਲੱਗੀਆਂ। ਦੇਖੋ, ਕਈ ਵਾਰ ਭਰਾ ਕਹਿੰਦੇ ਨੇ ਛਤਰੀਆਂ ਨਹੀਂ ਆਪਣੀਆਂ, ਬਾਈ ਪੰਜ ਛੇ ਛਤਰੀਆਂ ਖੜ੍ਹੀਆਂ ਹੀ ਆ। ਆਪਾਂ ਨਹੀਂ ਲਾਈ ਦੀਆਂ, ਕਿਉਂਕਿ ਕਬੂਤਰ ਸਾਨੂੰ ਇਹ ਆ ਵੀ ਬਾਹਰ ਨਾ ਬੈਠੇ, ਘਰੇ ਬਹਿ ਜੇ, ਟਾਈਮ ਘੱਟ ਕਰਕੇ ਬਹਿ ਜੇ। ਉਹ ਚੀਜ਼ ਦਾ ਵੀਰੇ ਫਾਇਦਾ ਹੋਇਆ। ਬਾਰਡਰ ਵੀਰੇ 10 ਵਜੇ ਦਾ ਸੀ, ਪੂਰਾ ਹੋ ਚੁੱਕਾ ਆ ਤੇ ਹੁਣ ਜਿਹੜੇ ਹੈਗੇ ਆ ਬਸ ਚੱਲਦਾ ਪਿਆ ਆ ਪੂਰਾ ਕੰਪੀਟੀਸ਼ਨ ਟਫ ਆ। ਵਧੀਆ ਖਿਡਾਰੀ ਨੇ ਬਈ, ਵਧੀਆ ਉੱਡਦੇ ਨੇ ਕਬੂਤਰ ਸਭ ਦੇ। ਇਸ ਵਾਰ 7 ਵਜੇ ਤੋਂ ਬਾਅਦ ਕਈ ਕਬੂਤਰ ਬੈਠੇ ਨੇ ਭਰਾਵਾਂ ਦੇ। ਬਾਕੀ ਇੱਧਰ ਆ ਆ ਪਾਣੀ ਵਾਲੀ ਟੈਂਕੀ ਲਾਗੇ। ਬਈ ਮੇਰਾ ਨੰਬਰ ਹਰ ਵੀਡੀਓ 'ਤੇ ਹੋਤਾ, ਨੋਟ ਕਰ ਲਓ, 9888306910, 9888306910।
ਗਰਮੀ 'ਚ ਬਈ ਪਤਾ ਲੱਗਦਾ ਕਿਹਦੇ ਕਿੰਨੇ ਉੱਡਦੇ ਆ। ਠੰਡੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਈ ਆ ਕਿ ਜਿਹੜੀ ਆ ਖਿਡਾਰ ਆ, ਉਹਦਾ ਪਤਾ ਨਹੀਂ ਲੱਗਦਾ।
ਬਈ ਰਿੰਕੂ ਡਾਕਟਰ ਭਾਈ ਕਹਿੰਦਾ ਬਈ ਚੌਥਾ ਕਬੂਤਰ ਬਹਿ ਗਿਆ 11 ਵੱਜ ਕੇ 56 ਮਿੰਟ ਤੇ।
ਜੋਤੀ ਮੁਗੇਲ।
ਇੱਕ ਰਹਿੰਦੀ ਆ ਬਈ ਬਾਹਰ ਵਾਲੀ ਬਾਜੀ, ਇੱਕ ਬਾਜੀ ਰਹਿੰਦੀ ਆ ਬਾਹਰ ਵਾਲੀ।
ਨਿਗਾਹ ਰੱਖਿਓ ਆਪਣੇ ਆਪਣੇ ਕਬੂਤਰਾਂ ਤੇ।
ਇੱਕ ਬਾਜੀ ਰਹਿੰਦੀ ਆ, ਉਹ ਹੈਗੀ ਆ ਕੱਲ੍ਹ ਨੂੰ। ਕੱਲ੍ਹ ਉਡਾਵਾਂਗੇ ਬੁੱਧੋ ਬਰਕਤ ਦਸੂਹੇ ਦੇ ਲਾਗੇ।
ਭਾਈ ਜੰਬੂ ਭਾਈ ਮਹਿਮੂਦਪੁਰ, ਜਿਹੜਾ ਪਹਿਲਾ ਕਬੂਤਰ ਬੈਠਾ ਸੀ ਜੀ, ਆਹ ਬੈਠਾ ਜੀ 11।
ਨਾਲੋਂ ਨਾਲ ਰਿਕਾਰਡਿੰਗਾਂ ਹੁੰਦੀਆਂ। ਸਾਡੇ ਮੈਚ ਦੀ ਇੱਕ ਹੋਰ ਰੂਲ ਆ ਵੀ ਅਪਡੇਟ ਜਿਹੜੀ ਆ ਤੁਹਾਨੂੰ ਨਾਲੋਂ ਨਾਲ ਬਾਈ ਜੀ ਦੇਣੀ ਪੈਣੀ ਆ। ਅਪਡੇਟ ਹਰ ਭਰਾ ਨੂੰ ਨਾਲੋਂ ਨਾਲ ਦੇਣੀ ਪੈਂਦੀ ਆ ਵੀਰੇ। ਜਿਹਦਾ ਵੀ ਕਬੂਤਰ ਬੈਠਦਾ, ਉਹ ਨਾਲੋਂ ਨਾਲ ਦੱਸੂਗਾ। ਗਰਮੀ ਜ਼ਿਆਦਾ ਹੋਣ ਡਈ ਦੀ ਆ ਤੇ ਕਬੂਤਰ ਜਿਹਨਾਂ ਦੇ ਸ਼ਾਮ ਸ਼ਾਮ ਤੱਕ ਉੱਡੇ ਸੀ ਨਾ ਜੀ, 7-7 ਵਜੇ ਤੱਕ, ਉਹ ਅੱਜ ਬਹਿਣੇ ਸ਼ੁਰੂ ਹੋ ਗਏ ਆ, ਕਿਉਂਕਿ ਠੰਡੇ ਮੌਸਮ ਦੇ ਵਿੱਚ ਕਬੂਤਰ ਜਿਹੜੇ ਹੈਗੇ ਆ, ਕੁਝ ਸਮਝ ਹੀ ਨਹੀਂ ਪਾਉਂਦੇ ਜਿਹੜੇ ਉਡਾਵੇ ਕਬੂਤਰ ਹੁੰਦੇ ਆ। ਹੋਰ ਕਾਲੂ ਸ਼ਾਹ, ਕੀ ਹਾਲ ਚਾਲ ਆ? ਠੀਕ ਠਾਕ ਹੋ? ਕਾਲੂ, ਅੱਜ ਗਰਮੀ ਪਈ ਆ, ਅੱਜ ਪਤਾ ਲੱਗਣਾ ਕੀ ਭਾਅ ਵਿਕਦੀ ਆ। ਜਿਹੜੇ 7 ਵਜੇ ਵਾਲੇ ਆ, ਉਹ ਅੱਜ ਪਤਾ ਲੱਗ ਜਾਣਾ ਵੀ ਕਿੰਨੇ ਵਜੇ ਆਉਂਦੇ ਆ, ਕਿਉਂਕਿ ਠੰਡੇ ਦਿਨਾਂ 'ਚ ਤੈਨੂੰ ਪਤਾ ਹੀ ਨਹੀਂ ਲੱਗਦਾ, ਕਬੂਤਰ ਨੂੰ ਆਪ ਨਹੀਂ ਪਤਾ ਲੱਗਦਾ। ਕੋਈ ਭੁੱਖ ਮੰਨ ਜਾਂਦਾ, ਕੋਈ ਵੈਸੇ ਹੀ ਉੱਡਦਾ ਰਹਿ ਜਾਂਦਾ। ਕਈਆਂ ਦੇ ਉੱਡਦੇ ਰਹਿ ਗਏ ਸੀਗੇ ਸੀ ਤੇ ਉਹ ਵੀ ਘਾਟਾ ਸੀਗਾ ਸੀ। ਆਪਣੇ ਫੌਜੀ ਬਾਈ ਹੁਣਾਂ ਦੇ ਵੀ ਉੱਡਦੇ ਰਹਿ ਗਏ ਸੀਗੇ ਸੀ, ਕਿਉਂਕਿ ਜਿਹੜੇ ਚੰਗੇ ਉਡਾਵੇ ਕਬੂਤਰ ਆ, ਉਹਨਾਂ ਦਾ ਉਹ ਟਾਈਮ ਮੈਨੇਜ ਹੀ ਨਹੀਂ ਕਰ ਪਾਉਂਦੇ ਆਪਣਾ। ਕਬੂਤਰਾਂ ਕੋਲ ਟਾਈਮ ਨਹੀਂ ਮੈਨੇਜ ਹੁੰਦਾ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ, ਕਿਉਂਕਿ ਉਹ ਥੱਕਦੇ ਤਾਂ ਹੈ ਨਹੀਂ ਗੇ। ਕਬੂਤਰ ਜਦੋਂ ਥੱਕੂਗਾ, ਫੇਰ ਉਹ ਆਪਣੇ ਬੈਠਣ ਬਾਰੇ ਸੋਚੂਗਾ, ਪਰ ਜਦੋਂ ਮੌਸਮ ਨਹੀਂ ਬਣਦੇ, ਕਬੂਤਰਾਂ ਦਾ ਟਾਈਮ ਹੀ ਨਹੀਂ ਪੂਰਾ ਹੁੰਦਾ, ਕਈ ਵੈਸੇ ਹੀ ਬਹਿ ਜਾਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਇਹ ਹਿਸਾਬ ਕਿਤਾਬ ਪੈਂਦਾ ਆ।
ਵੀਰੇ ਜੇ 2 ਘੰਟੇ ਤੋਂ ਜ਼ਿਆਦਾ ਨਹੀਂ ਉੱਡਦੇ, ਵਿਚਾਰਿਆਂ ਨੂੰ ਰਹਿਣ ਦਿਓ ਖੁੱਡੇ 'ਚ, ਕਿਉਂ ਤੰਗ ਕਰਦੇ ਹੋ? ਦਾਣੇ ਦੂਣੇ ਪਾਓ ਇਹਨਾਂ ਨੂੰ ਵਿਚਾਰਿਆਂ ਨੂੰ, ਗਰਮੀ ਬਹੁਤ ਆ। ਹੁਣ ਜਿਹੜੇ 2 ਘੰਟੇ ਵਾਲੇ ਨਾਲੇ ਉਹ ਵੀਰੇ 2 ਘੰਟੇ ਉੱਡਣੇ ਆ, ਹੁਣ ਤੁਸੀਂ ਧੱਕੇ ਨਾਲ ਨਾ ਉਡਾਓ ਉਹਨਾਂ ਨੂੰ। 30 ਤੋਂ 35 ਦੇ ਵਿੱਚ ਆ, ਮੈਂ ਗਿਣੀਆਂ ਨਹੀਂ ਛੱਤਾਂ, 31 ਤੇ 2 33 ਕੁ ਹੋਣੀਆਂ, 33 ਕੁ ਛੱਤਾਂ ਹੋਣਗੀਆਂ, 33 ਛੱਤ ਹੈ। ਵੀਰੇ ਜੋੜੇ ਅਲੱਗ-ਅਲੱਗ ਰੇਟ ਦੇ ਹੁੰਦੇ ਆ, ਜਿਹੋ ਜਿਹੀ ਕੁਆਲਿਟੀ ਹੋਵੇ ਉਹੋ ਜਿਹਾ ਹੁੰਦਾ ਉਹਦਾ ਰੇਟ, ਠੀਕ ਆ। ਹਾਂਜੀ, ਧੰਨਵਾਦ ਆ ਵੀਰ ਜਿਹੜੇ ਵੀ ਨਾਲ ਜੁੜੇ ਨੇ। ਫੇਰ ਦੱਸ ਦਈਏ, ਘਰ ਵਾਲੀ ਬਾਜੀ ਉੱਡੀ ਹੋਈ ਆ, 6 ਕਬੂਤਰ ਉੱਡੇ ਆ ਇਹਦੇ ਵਿੱਚ ਤੇ 5 ਦਾ ਸਮਾਂ ਨੋਟ ਆ ਬਾਈ, 5 ਕਬੂਤਰਾਂ ਦਾ ਸਮਾਂ ਨੋਟ ਕੀਤਾ ਜਾਣਾ। ਦੇਖੋ ਅੱਜ ਕਿਹਦੀ ਕਿਸਮਤ ਚਮਕਦੀ ਆ। ਤੇ 1100 ਰੁਪਏ ਐਂਟਰੀ ਤੇ ਮੈਚ ਉੱਡਿਆ ਹੋਇਆ ਬਾਈ, 1100 ਰੁਪਏ ਐਂਟਰੀ ਤੇ। ਜਾਣਾ ਉੱਪਰ? ਉਹ ਕਿੱਥੇ ਗਏ?
ਉਹ ਕੁਲਚੇ ਲੈਣ ਗਏ।
ਹਾਂ। ਕਬੂਤਰ ਵੀਰੇ ਉੱਚੇ ਆ ਥੋੜੇ, ਉਹ ਰੇਂਜ ਵਿੱਚ ਨਹੀਂ ਆਣੇ ਕਬੂਤਰ, ਤਾਂ ਨਹੀਂ ਦਿਖਾ ਸਕਦੇ, ਥੋੜੇ ਉੱਚੇ ਆ, ਦਿਖਦੇ ਪਏ ਆ ਪਰ ਥੋੜੇ ਜਿਹੇ ਉੱਚੇ ਆ, ਰੇਂਜ ਵਿੱਚ ਨਹੀਂ ਆ। ਧੁੱਪ ਵੀ ਪੂਰੀ ਚਮਕੀ ਪਈ ਆ, ਇਹਦੇ ਵਿੱਚ ਵੈਸੇ ਨਹੀਂ ਆਣੇ ਦਿਖਣੇ ਹੁਣ। ਬਾਕੀ ਬਈ ਦੁਬਾਰਾ ਲਾਈਵ ਹੋ ਕੇ ਤੁਹਾਨੂੰ ਦੁਬਾਰਾ ਫੇਰ ਆਪਾਂ ਦਿਖਾਵਾਂਗੇ। ਵਧੀਆ ਬਾਈ ਜੀ, ਗੁਲਫਾਮ ਮਲਕ, ਬਹੁਤ ਵਧੀਆ ਮੇਰਾ ਵੀਰ। ਤੇ ਦੁਬਾਰਾ ਅਪਡੇਟ ਦੇਵਾਂਗੇ ਥੋੜੀ ਦੇਰ ਬਾਅਦ, ਫੇਰ ਲਾਈਵ ਹੋਵਾਂਗੇ, ਠੀਕ ਹੈ ਜੀ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।